ਜਦੋਂ ਕੁਝ ਕਰਨ ਦੀ ਤਮੰਨਾ ਹੋਵੇ ਤਾਂ ਕੁਝ ਕਰਨ ਵਿੱਚ ਵਿਸ਼ਵਾਸ ਰੱਖਦੇ ਨੇ। ਇਹ ਸਿੱਧ ਕਰਕੇ ਦਿਖਾਇਆ ਹੈਰੀਟੇਜ ਪਬਲਿਕ ਸਕੂਲ ਦੇ ਇੱਕ ਵਿਦਿਆਰਥੀ ਨਵਜੋਤ ਸਿੰਘ ਨੇ, ਜਿਸ ਨੇ ਕਿ ਇੱਕ ਸਾਈਕਲ ਤਿਆਰ ਕੀਤੀ ਹੈ ਜੋ ਕਿ ਬੈਟਰੀ 'ਤੇ ਚੱਲਦੀ ਹੈ, ਜਿਸ ਦੇ ਨਾਲ ਕਿ ਪੋਲਿਊਸ਼ਨ ਵਰਗੇ ਰਹਿਤ ਅਤੇ ਅੱਜ ਦੇ ਸਮੇਂ ਦੀ ਸਭ ਤੋਂ ਵੱਡੀ ਲੋੜ ਹੈ, ਕਿਉਂਕਿ ਜਿੱਥੇ ਅੱਜ ਕੱਲ੍ਹ ਬੱਚੇ ਬੁਲਟ ਮੋਟਰਸਾਈਕਲ ਜਾਂ ਮੋਟਰਸਾਈਕਲ ਚਲਾਉਣਾ ਜਾਂ ਕਾਰਾਂ ਚਲਾਉਣਾ ਪਸੰਦ ਕਰਦੇ ਹਨ, ਪਰ ਇਹ ਵਿਦਿਆਰਥੀ ਨੇ ਇੱਕ ਨਿੱਘਾ ਉਪਰਾਲਾ ਕੀਤਾ ਹੈ, ਜਿਸ ਤਸਵੀਰਾਂ ਵਿੱਚ ਦੇਖ ਸਕਦੇ ਇੱਕ ਸਾਈਕਲ ਜੋ ਬੈਟਰੀ ਨਾਲ ਚੱਲਣ ਵਾਲੀ ਹੈ, ਉਹਨੂੰ ਤਿਆਰ ਕੀਤਾ ਹੈ ਅਤੇ ਉਸਨੇ ਆਪ ਤਿਆਰ ਕੀਤੀ ਹੈ, ਕਿਉਂਕਿ ਇਸ ਦੀ ਕੀਮਤ ਸਿਰਫ ਉਸਨੇ 6000 ਰੁਪਏ ਖਰਚਾ ਹੈ। ਅਗਰ ਉਸਨੇ ਕਿਹਾ ਕਿ ਹੋਰ ਇਸ ਨੂੰ ਤੁਸੀਂ ਕਰਾਉਣਾ ਤਾਂ ਇਸ ਉੱਪਰ ਹੋਰ ਵੀ ਖਰਚਾ ਆਉਂਦਾ, ਪਰ ਮੈਨੂੰ ਪਰਿਵਾਰ ਅਤੇ ਸਕੂਲ ਨੇ ਇੰਨਾ ਐਪਰੀਸ਼ੀਏਟ ਕੀਤਾ ਕਿ ਮੈਨੂੰ ਸ਼ੌਂਕ ਜਾਗ ਗਿਆ ਅਤੇ ਇਸ ਸਾਈਕਲ ਬਣਾਉਣ ਵਿੱਚ ਮੈਂ ਕਾਮਯਾਬ ਹੋ ਸਕਿਆ, ਜਿਸ ਸਾਈਕਲ ਦੇ ਵਿੱਚ ਬੈਟਰੀ ਨਾਲ ਹਾਰਨ, ਇੰਡੀਕੇਟਰ ਅਤੇ ਲਾਈਟਾਂ ਚੱਲਦੀਆਂ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦਾ ਨਜ਼ਰ ਆਇਆ ਨਵਜੋਤ ਸਿੰਘ ਅਤੇ ਤਸਵੀਰਾਂ ਵਿੱਚ ਸਾਈਕਲ ਦਿਖਾਵਾਂਗੇ ਕਿੰਨੀ ਵਧੀਆ ਸਪੀਡ ਨਾਲ ਚੱਲਦਾ ਹੈ ਅਤੇ ਇਸ ਮੌਕੇ ਤੇ ਹੋਰ ਕੀ ਕੀ ਕਿਹਾ ਨਵਜੋਤ ਸਿੰਘ, ਸਕੂਲ ਦੇ ਪ੍ਰਿੰਸੀਪਲ ਅਤੇ ਨਵਜੋਤ ਸਿੰਘ ਨੇ।
When we start car, you know, we put the key inside the ignition key, you know, the place, and then we give a jerk. Okay, this happens. But now the automatic cars are coming where we need to press the button. You know, that you need to understand. He has actually done that. And I asked what will happen. Will simply jump off. So that's why protection is that you have to press the brake. So then he can safely drive. You release the brake and the bike will start running. So very good effort on his part. And another round of applause for him, and then we will wind up with this.
ਨਾਮ ਹੈ ਜੀ?
ਮੇਰਾ ਨਾਮ ਜੀ ਨਵਜੋਤ ਸਿੰਘ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਜੀ 10th 'ਚ ਲੱਗਿਆ ਜੀ।
ਸਕੂਲ ਦੇ ਵਿੱਚ ਹੈਰੀਟੇਜ ਦੇ ਵਿੱਚ ਇੱਕ ਸੋਹਣੇ ਸਕੂਲ ਸਾਈਕਲ ਦੇ ਰਿਮੋਟ ਵਾਲੀ ਬੈਟਰੀ ਬਣਾਇਆ ਹੈ। ਕੀ ਚੀਜ਼ ਹੈ, ਕੀ ਗੱਲਬਾਤ?
ਹਾਂਜੀ। ਇਹ ਜੀ ਸ਼ੁਰੂ ਤੋਂ ਸ਼ੌਂਕ ਸੀ ਬਣਾਉਣ ਦਾ, ਚੀਜ਼ਾਂ ਬਣਾਉਣ ਦਾ। ਪਹਿਲਾਂ ਜੀ ਕਾਰਡਬੋਰਡ ਦਾ ਬਣਾਉਂਦੇ ਸੀ, ਕਾਰਡਬੋਰਡ ਦਾ ਫਿਰ ਟੁੱਟ ਜਾਂਦਾ ਹੁੰਦਾ ਸੀ, ਤਾਂ ਕਰਕੇ ਫਿਰ ਸੋਚਿਆ ਕੁਝ ਵੱਡਾ ਕਰੀਏ, ਕੁਝ ਵੱਖਰਾ ਕਰੀਏ, ਠੀਕ ਹੈ ਜੀ। ਫਿਰ ਆਹ ਬਣਾਇਆ ਜੀ ਆਪਾਂ, ਇਲੈਕਟ੍ਰਿਕ ਬਾਈਕ ਬਣਾਈ ਜੀ। ਹੁਣ ਇਹ 12 ਕਿਲੋਮੀਟਰ ਜੀ ਚੱਲ ਜਾਂਦੀ ਏ ਇੱਕ ਵਾਰ ਫੁੱਲ ਚਾਰਜ 'ਤੇ। ਅਤੇ ਇੱਥੇ ਸਾਰਾ ਕੁਝ ਮੈਂ ਜਾਂਦਾ, ਚਾਹ ਪਾਣੀ ਦੇ ਕੇ ਆਉਂਦਾ ਘਰਦਿਆਂ ਨੂੰ ਜੀ, ਠੀਕ ਹੈ ਜੀ। ਹੋਰ ਪਿੰਡ ਪੁੰਡ ਤੁਰ ਜੀਦਾ ਜੀ ਦੋ ਤਿੰਨ ਵਾਰੀ ਬਸ ਇਹਦੇ 'ਤੇ।
ਨਹੀਂ, ਤੈਨੂੰ ਤੁਹਾਡੇ ਪੇਰੈਂਟਸ ਨੇ ਨਹੀਂ ਕਿਹਾ ਵੀ ਪੁੱਠੇ ਕੰਮ 'ਚ ਕੀ ਕਰੀ ਜਾਂਦਾ?
ਪੇਰੈਂਟਸ ਨੇ ਕਿਹਾ ਜੀ।
ਕੀ ਕਹਿੰਦੇ?
ਪੇਰੈਂਟਸ ਕਹਿੰਦੇ ਕਿ ਰਹਿਣ ਦੇ, ਪਹਿਲਾਂ ਪੜ੍ਹ ਲੈ, ਫਿਰ ਬਣਾਉਂਦਾ ਰਹੀਂ, ਪੜ੍ਹ ਕੇ ਫਿਰ ਵਿਹਲੇ ਹੀ ਹੈ, ਫਿਰ ਕੋਈ ਨੌਕਰੀ ਤੋਂ ਪਹਿਲਾਂ ਕੁਝ ਕਰ ਲਈ, 12ਵੀਂ ਤੋਂ ਬਾਅਦ ਕਰ ਲਈ। ਪਰ ਮੈਨੂੰ ਐਂ ਹੀ ਕਿ ਕੁਝ ਕਰੀਏ, ਐਂ ਛੋਟੀ ਉਮਰ 'ਚ ਚਾਅ ਹੁੰਦਾ ਜੀ ਜਵਾਕਾਂ ਨੂੰ ਕਿ ਕੁਝ ਨਾ ਕੁਝ ਬਣਾਈਏ, ਅਤੇ ਤਾਂ ਕਰਕੇ ਜੀ ਫਿਰ ਮੈਂ ਪਹਿਲਾਂ ਟਰੈਕਟਰ ਬਣਾਉਂਦਾ ਸੀ, ਕਿਰਪਾਨਾਂ ਬਣਾਉਂਦਾ ਸੀ ਕਾਰਡਬੋਰਡ ਦੀਆਂ। ਫਿਰ ਮੈਂ ਸੋਚਿਆ ਚੱਲ ਕੋਈ ਉੱਤੇ ਬਹਿ ਕੇ ਚੀਜ਼ ਚੱਲੇ, ਉਹ ਚੀਜ਼ ਬਣਾਉਂਦੇ ਹਾਂ ਜੀ, ਤਾਂ ਬਣਾਈ ਜੀ।
ਤੁਹਾਨੂੰ ਇਹ ਕਿਸ ਚੀਜ਼ ਦਾ ਕਿਵੇਂ ਸ਼ੌਂਕ ਜਾਗਿਆ ਸੀ?
ਇਹ ਸ਼ੌਂਕ ਜੀ ਨਿੱਕੇ ਹੁੰਦੇ ਤੋਂ ਹੀ ਮੈਨੂੰ, ਛੋਟੇ ਹੁੰਦੇ ਤੋਂ। ਪਹਿਲਾਂ ਮੈਂ ਫਸਟ ਨਾ ਐਲੋਪਲੇਨ ਬਣਾਇਆ ਸੀ, ਹੈਲੀਕਾਪਟਰ। ਜਦੋਂ ਉਹਦਾ ਪੱਖਾ ਘੁੰਮਿਆ, ਬੜਾ ਚਾਅ ਚੜ੍ਹਿਆ ਜੀ। ਐਵੇਂ ਹੀ ਬਸ ਕਿਵੇਂ ਕਿਵੇਂ ਹੁੰਦਾ ਉਵੇਂ ਦੇਖ ਦੇਖ ਕੇ YouTube ਤੋਂ ਕਾਰਡਬੋਰਡ ਦਾ ਬਣਾਉਂਦੇ ਗਏ। ਫਿਰ ਸੋਚਿਆ ਚਲੋ ਕੋਈ ਵੱਖਰਾ ਕਰੀਏ ਜਿਹਦੇ ਉੱਤੇ ਬਹਿ ਕੇ ਆਪਾਂ ਚਲਾ ਸਕੀਏ ਆਰਾਮ ਨਾਲ, ਅਤੇ ਤਾਂ ਕਰਕੇ ਜੀ ਅਸੀਂ ਫਿਰ ਆਹ ਬਣਾਈ ਜੀ। ਕਿ ਵੈਲਡਿੰਗ ਸੈੱਟ ਘਰੇ ਪਿਆ ਸੀ ਜੀ, ਉਹਦੇ ਨਾਲ ਫਿਰ ਆਪਾਂ ਵੈਲਡ ਕਰਕੇ ਪਲਾਸਟਿਕ ਦਾ ਪੈਪ ਪਿਆ ਸੀ, ਉਹ ਚਾੜਤਾ। ਸਾਰੇ ਘਰ ਦੀਆਂ ਚੀਜ਼ਾਂ ਲਈਆਂ ਨੇ, ਬਸ ਇੱਕ ਮੋਟਰ ਹੈ ਜਿਹੜੀ ਉਹ ਔਨਲਾਈਨ ਮੰਗਵਾਈ ਸੀ ਐਮਾਜ਼ੋਨ ਤੋਂ।
ਅਗਰ ਗੱਲ ਕਰੀਏ ਤਾਂ ਇਹਦੇ ਵਿੱਚ ਲਾਈਟ ਵੀ ਲੱਗੀ ਆ, ਹਾਰਨ ਵੀ ਲੱਗਿਆ। ਕੀ ਉਹ ਵੱਜਦਾ?
ਹਾਂਜੀ।
ਸਾਨੂੰ ਹਾਰਨ ਔਰ ਲਾਈਟ ਚਲਾ ਕੇ ਦਿਖਾਓਗੇ?
ਹਾਂਜੀ, ਚਲਾ ਕੇ ਵਿਖਾ ਦਿੰਦੇ ਹਾਂ। ਲਓ ਜੀ, ਲਓ ਜੀ, ਆਹ ਜਾਗੀਆਂ ਲਾਈਟਾਂ ਜੀ ਅਤੇ ਆਹ ਹੋਰਨ ਵੱਜ ਗਿਆ।
ਤੇ ਤੁਹਾਨੂੰ ਸ਼ੌਂਕ ਸਕੂਲ ਦੇ ਪੇਰੈਂਟਸ ਔਰ ਸਕੂਲ ਨੇ ਕਿੰਨਾ ਕੁ ਐਪਰੀਸ਼ੀਏਟ ਕਰੇ ਚੀਜ਼ ਨੂੰ?
ਸਕੂਲ ਦਿਆਂ ਨੇ ਜੀ ਬਹੁਤ ਐਪਰੀਸ਼ੀਏਟ ਕੀਤਾ, ਘਰਦਿਆਂ ਨੇ ਵੀ ਬਹੁਤ ਕੀਤਾ। ਜਦ ਇੱਕ ਵਾਰੀ ਉਹਨਾਂ ਨੂੰ ਪਤਾ ਲੱਗ ਗਿਆ ਕਿ ਚੀਜ਼ ਬੱਚੇ ਨੇ ਬਣਾ ਲਈ ਆ, ਹੁਣ ਚੱਲਣ ਵੀ ਲੱਗ ਗਈ ਹੈ। ਜਦੋਂ ਚੱਲਣ ਲੱਗ ਗਈ ਸੀ, ਉਹਨਾਂ ਨੂੰ ਐਂ ਹੋ ਗਿਆ ਚਲੋ ਕੁਛ ਨਹੀਂ ਹੁੰਦਾ, ਹੁਣ ਕਰ ਲੈਣ ਦਿਓ ਜਵਾਕ ਨੂੰ। ਫਿਰ ਮੈਂ ਬਣਾਉਣ ਲੱਗ ਗਿਆ ਜੀ। ਸਕੂਲ ਵਾਲਿਆਂ ਨੇ ਵੀ ਬਹੁਤ ਐਪਰੀਸ਼ੀਏਟ ਕੀਤਾ। ਉਹਨਾਂ ਨੇ ਅਲੱਗ ਅਲੱਗ ਥਾਂ 'ਤੇ ਕੰਪੀਟੀਸ਼ਨਾਂ 'ਤੇ ਲੈ ਕੇ ਗਏ। ਭਾਈ ਗੁਰਦਾਸ ਕਾਲਜ ਵੀ ਗਏ ਸੀ ਅਸੀਂ ਕੰਪੀਟੀਸ਼ਨ 'ਤੇ, ਉੱਥੇ ਵੀ ਜਿੱਤ ਕੇ ਆਏ ਸੀ, ਫਸਟ ਪ੍ਰਾਈਜ਼ ਮਿਲਿਆ ਸੀ ਸਾਨੂੰ ਜੀ।
ਕੀ ਇਨਾਮ 'ਚ ਕੀ ਮਿਲਿਆ?
ਕਿਵੇਂ ਜੀ?
ਇਨਾਮ 'ਚ ਕੀ ਮਿਲਿਆ ਤੁਹਾਨੂੰ?
ਇਨਾਮ 'ਚ ਜੀ ਟਰੋਫੀ ਮਿਲੀ ਸੀ 5100 ਰੁਪਈਆ।
ਕਿੰਨਾ ਕੁ ਮਨ ਕਿੰਨਾ ਕੁ ਖੁਸ਼ ਹੋਇਆ?
ਮਨ ਬਹੁਤ ਖੁਸ਼ ਹੋਇਆ ਜਦੋਂ ਜਿੱਤਦੇ ਹਾਂ, ਬਹੁਤ ਮਨ ਨੂੰ ਖੁਸ਼ੀ ਮਿਲਦੀ ਹਾਂ ਵੀ ਮੇਰੀ ਬਣਾਈ ਚੀਜ਼ ਜਿੱਤਿਆ ਮੈਂ। ਬਹੁਤ।
ਜੇਕਰ ਗੱਲ ਕਰੀਏ ਸਕੂਲ ਵੱਲੋਂ ਵੀ, ਇਹ ਅੱਜ ਤੁਹਾਨੂੰ ਦੇਖਿਆ ਵੀ ਅਸੀਂ ਸਕੂਲ 'ਚ ਤੁਸੀਂ ਦਿਖਾ ਰਹੇ ਸੀ, ਸਾਰੇ ਬੱਚਿਆਂ ਨੂੰ ਦਿਖਾਇਆ ਗਿਆ ਕਿ ਇੱਕ ਬੱਚਾ ਆਈਡਲ ਬਣ ਰਿਹਾ, ਨਵੀਂ ਚੀਜ਼ ਦਿਖਾ ਰਿਹਾ, ਤੁਸੀਂ ਕਿਵੇਂ ਦੇਖਦੇ ਹੋ?
ਹਾਂਜੀ। ਹਾਂਜੀ। ਅਸੀਂ ਬਹੁਤ ਵਾਰ ਖੁਸ਼ੀ ਹੁੰਦੀ ਹੈ ਦਿਲ ਨੂੰ ਜਦੋਂ ਜਵਾਕ ਵੀ ਐਪਰੀਸ਼ੀਏਟ ਕਰਦੇ ਨੇ, ਬੱਚੇ ਕਹਿੰਦੇ ਨੇ ਹਾਂ ਬਹੁਤ ਵਧੀਆ ਹੈ, ਤੂੰ ਬਹੁਤ ਵਧੀਆ ਚੀਜ਼ਾਂ ਬਣਾਉਂਦਾ ਕਿ ਬੜੀ ਚੀਜ਼ ਘੈਂਟ ਹੈ ਇਹ, ਹੁਣ ਬਹਿ ਕੇ ਆਪਾਂ ਮੈਨੂੰ ਵੀ ਗੇੜੀ ਦਵਾ, ਐਂ ਕਰ, ਠੀਕ ਹੈ। ਬਹੁਤ ਖੁਸ਼ੀ ਹੁੰਦੀ ਜਦੋਂ ਜਵਾਕ ਕਹਿੰਦੇ ਨੇ।
ਹੁਣ ਤੁਸੀਂ ਘਰ ਇਹਦੇ ਸਾਈਕਲ 'ਤੇ ਆਉਣਾ ਜਾਂਦੇ ਹੋ ਰੋਜ਼?
ਘਰ ਜੀ ਸਾਈਕਲ 'ਤੇ ਨਹੀਂ, ਘਰ 'ਤੇ ਹੀ ਜਾਂਦੇ ਬੱਸ 'ਤੇ ਜੀ। ਹੁਣ ਘਰੋਂ ਜਿਵੇਂ ਲੋੜ ਪੈਂਦੀ ਹੈ, ਮਤਲਬ ਸਾਡਾ ਖੇਤਾਂ 'ਚ ਘਰ ਹੈ, 1 ਕਿਲੋਮੀਟਰ ਪੈ ਜਾਂਦਾ ਜੀ ਸਾਨੂੰ ਪਿੰਡ। ਕੋਈ ਸਮਾਨ ਲੈਣ ਜਾਣਾ ਹੋਏ ਜਾਂ ਹੁਣ ਸਵੇਰੇ ਜਾਣਾ ਹੋਏ ਤਾਂ ਮੈਂ ਇਹ 'ਤੇ ਜਾਂਦਾ ਜ਼ਰੂਰ। ਨਾਲੇ ਵੇਖਣ ਵਾਲੇ ਨੂੰ ਉਹ ਹੁੰਦੇ ਨੇ, ਕਹਿੰਦੇ ਨੇ ਬਹੁਤ ਘੈਂਟ ਚੀਜ਼ ਜਿਹੜੇ ਵਹਿੰਦੇ।
ਖਰਚਾ ਇਹਦੇ ਉੱਪਰ ਕਿੰਨਾ ਕੁ ਆਇਆ ਫਿਰ?
ਇਹ 'ਤੇ 7,000 ਆ ਗਿਆ ਜੀ।
ਜੇ ਅਗਰ ਹੋਰ ਕਿਸੇ ਨੇ ਡਿਮਾਂਡ ਕਰੀ ਤਾਂ ਫਿਰ ਹੋਰ ਕਿਸੇ ਨੂੰ ਬਣਾ ਕੇ ਦਓਗੇ?
ਹਾਂਜੀ, ਬਣਾ ਦਾਂਗੇ ਜੀ।
ਬਣਾ ਕੇ ਦਓਗੇ?
ਹਾਂਜੀ, ਬਣਾ ਦਾਂਗੇ ਜੀ।
ਠੀਕ ਹੈ। ਅਤੇ ਇਹਦੇ ਨਾਲ ਸਾਈਕਲ ਨਾਲ ਮਤਲਬ ਪੋਲਿਊਸ਼ਨ ਵੀ ਨਹੀਂ ਹੁੰਦਾ ਹੋਣਾ ਜੀ?
ਨਾ ਜੀ, ਪੋਲਿਊਸ਼ਨ ਨਹੀਂ ਹੁੰਦਾ।
ਇਹ ਬੈਟਰੀ ਨਾਲ ਕਿੰਨੇ ਕੁ ਦੂਰ ਤੱਕ ਚੱਲਿਆ ਜਾਂਦਾ?
ਇੱਕ ਫੁੱਲ ਚਾਰਜ 'ਤੇ 12 ਕਿਲੋਮੀਟਰ ਚੱਲ ਜਾਂਦਾ ਜੀ।
ਇੱਕ ਵਾਰ ਚਾਰਜ 'ਤੇ ਬੈਟਰੀਆਂ ਕਿੰਨੀਆਂ ਕੁ ਇਹਦੇ ਵਿੱਚ ਨੇ ਜੀ?
ਹਾਂ, ਫੁੱਲ ਚਾਰਜ 'ਤੇ। ਬੈਟਰੀਆਂ ਦੋ ਬੈਟਰੀਆਂ ਲਾਈਆਂ ਨੇ ਜੀ, ਸਪਰੇਅ ਵਾਲੇ ਪੰਪ ਦੀਆਂ ਬੈਟਰੀਆਂ ਲਾਈਆਂ ਨੇ 12-12 ਵੋਲਟ ਦੀਆਂ, ਅਤੇ ਉਹਨਾਂ ਨੂੰ 24 ਵੋਲਟ ਬਣਾਇਆ ਜੀ।
ਅਤੇ ਚਾਰਜ ਫਿਰ ਘਰੇ ਲਾਈਟ 'ਤੇ ਕਰਨੀ ਪੈਂਦੀ ਨੇ?
ਹਾਂ, ਚਾਰਜਰ ਮਿਲਦਾ ਅਲੱਗ ਤੋਂ ਜੀ।
ਅੱਛਾ ਜੀ, ਉਹ ਚਾਰਜ ਕਰਨੀ ਪੈਂਦੀ।
ਹਾਂਜੀ। ਹਾਂਜੀ।
ਅਤੇ ਹੁਣ ਅੱਜ ਸਕੂਲ ਹੈਰੀਟੇਜ ਦਾ ਕੀ ਕਹੋਗੇ ਆਪਣੇ ਪੇਰੈਂਟਸ ਨੂੰ?
ਬਹੁਤ ਖੁਸ਼ੀ ਮਿਲਦੀ ਹੈ। ਪੇਰੈਂਟਸ ਸਾਡੇ ਫਾਰਮਿੰਗ ਕਰਦੇ ਆ ਜੀ, ਠੀਕ ਹੈ। ਪਹਿਲਾਂ ਤਾਂ ਪੇਰੈਂਟਸ ਨਹੀਂ ਸੀ ਕਹਿੰਦੇ, ਨਾ ਰਹਿਣ ਦੇ, ਤੂੰ ਛੱਡ, 12 ਕਰ ਲੈ ਪਹਿਲਾਂ, ਫਿਰ ਤੂੰ ਬਣਾਉਂਦਾ ਰਹੀਂ ਜੋ ਬਣਾਉਣਾ ਹੈ। ਪਰ ਜਦੋਂ ਇਹ ਮੈਂ ਬਾਈਕ ਬਣਾਉਣੀ ਸ਼ੁਰੂ ਕੀਤੀ, ਪਹਿਲਾਂ ਨਹੀਂ ਵਧੀਆ ਵਰਕ ਨਹੀਂ ਕੀਤੀ ਸੀ, ਕਦੀ ਅੱਗੋਂ ਸਟੀਅਰਿੰਗ ਟੁੱਟ ਜਾਂਦਾ ਸੀ, ਕਦੀ ਕੀ ਹੋ ਜਾਂਦਾ ਸੀ। ਅਤੇ ਉਸ ਤੋਂ ਬਾਅਦ ਫਿਰ ਮੈਂ ਲਗਾਤਾਰ ਇਹਨੂੰ ਲੱਗਾ ਰਿਹਾ 5-6 ਦਿਨ, 2 ਹਫ਼ਤਿਆਂ ਦੀ ਮਿਹਨਤ ਨਾਲ ਫਿਰ ਮੈਂ ਇਹ ਬਣਾਈ। ਜਦੋਂ ਬਣ ਗਈ, ਆਪਣੇ ਬਹਿ ਕੇ ਚਲਾਈ, ਫਿਰ ਜਦੋਂ ਪਹਿਲੀ ਵਾਰ ਚੱਲੀ, ਮੈਨੂੰ ਬਹੁਤ ਖੁਸ਼ੀ ਹੋਈ ਕਿ ਹਾਂ ਬਈ ਹੁਣ ਤੇਰੀ ਚੀਜ਼ ਚੱਲ ਪਈ ਏ, ਅੱਗੋਂ ਹੋਰ ਵੀ ਕੁਝ ਕਰਾਂਗੇ। ਅੱਗੋਂ ਮੈਂ ਸੋਚ ਰਿਹਾ ਕਿ ਮੈਂ ਸਿੱਧੂ ਮੂਸੇਵਾਲੇ ਦਾ ਟਰੈਕਟਰ ਬਣਾਵਾਂ, ਮਿਨੀ ਟਰੈਕਟਰ ਬਣਾਵਾਂ, 911 HMT। ਹਾਂਜੀ, ਉਹ ਛੋਟੇ ਸਾਈਕਲ ਦੇ ਟਾਇਰਾਂ ਨਾਲ ਬਣਾਵਾਂਗੇ ਜੀ। ਜਿਵੇਂ ਬੱਚਿਆਂ ਦੇ ਛੋਟੇ ਸਾਈਕਲ ਆਉਂਦੇ ਆ, ਅੱਗੇ ਛੋਟੇ ਲਾ ਦਾਂਗੇ, ਪਿੱਛੇ ਆਹ ਲਾ ਦਾਂਗੇ, ਜਿਵੇਂ ਇਹ ਨੇ। ਹਾਂਜੀ, ਅਲੋਏ ਵੀਲ ਪਾ ਕੇ।
ਹਾਂਜੀ ਸਰ। ਹੈਰੀਟੇਜ ਪਬਲਿਕ ਸਕੂਲ ਦਾ ਇੱਕ ਹੋਣਹਾਰ ਵਿਦਿਆਰਥੀ ਨਵਜੋਤ ਸਿੰਘ 10ਵੀਂ ਕਲਾਸ ਦਾ ਛਾਤਰ ਹੈ। ਇਹਨੇ ਇੱਕ ਇਲੈਕਟ੍ਰਿਕ ਬਾਈਕ ਬਣਾਈ ਜਿਹੜੀ ਈਕੋ ਫ੍ਰੈਂਡਲੀ ਬਾਈਕ ਹੈ। ਭਾਈ ਗੁਰਦਾਸ ਇੰਜੀਨੀਅਰਿੰਗ ਕਾਲਜ ਵਿੱਚ ਸਾਇੰਸ ਪ੍ਰੋਜੈਕਟ ਕੰਪੀਟੀਸ਼ਨ ਵਿੱਚ ਇਹ ਬੱਚਾ ਫਸਟ ਪ੍ਰਾਈਜ਼ ਲੈ ਕੇ ਆਇਆ ਹੈ। ਜਦ ਇਹ ਬੱਚਾ ਫਸਟ ਟਾਈਮ ਸਕੂਲ 'ਚ ਬਾਈਕ ਲੈ ਕੇ ਆਇਆ, we were very impressed by his individual concept. ਔਰ ਕਨਸੈਪਟ ਇਸ ਬੇਸ ਤੇ ਹੈ ਕਿ ਇਹ ਬਾਈਕ ਕੋਈ ਵੀ ਪੈਟਰੋਲ ਜਾਂ ਡੀਜ਼ਲ ਯੂਜ਼ ਨਹੀਂ ਕਰਦੀ, ਇਹ ਇਕੋ ਫ੍ਰੈਂਡਲੀ ਹੈ, ਕੋਈ ਪੋਲਿਊਸ਼ਨ ਨਹੀਂ ਹੈ। ਮੈਕਸਿਮਮ ਸਪੀਡ 22 ਕਿਲੋਮੀਟਰ ਪਰ ਆਵਰ ਹੈ ਤੇ ਇਸ 'ਚ ਕਈ ਤਰ੍ਹਾਂ ਦੀ ਟੈਕਨੋਲੋਜੀ ਅਸਿਮੀਲੇਟ ਕੀਤੀ ਹੋਈ ਹੈ। ਜਦ ਬੱਚੇ ਨੇ ਇਹ ਸਾਨੂੰ ਬਾਈਕ ਲਾ ਕੇ ਦਿਖਾਈ, the kids of the school were very excited. ਅਸੀਂ ਸਕੂਲ ਫੋਇਰ ਏਰੀਆ 'ਚ ਬੱਚੇ ਨੂੰ ਬਾਈਕ ਚਲਾਉਣ ਵਾਸਤੇ ਅਨੁਮਤੀ ਦਿੱਤੀ ਤੇ ਬਹੁਤ ਹੀ ਐਕਸਾਈਟਮੈਂਟ ਨਾਲ ਸਾਰੇ ਬੱਚਿਆਂ ਨੇ ਇਹਦਾ ਅਵਲੋਕਨ ਕੀਤਾ। ਉਸ ਤੋਂ ਬਾਅਦ ਜਦ ਕੰਪੀਟੀਸ਼ਨ ਵਿੱਚ ਜਾਣਾ ਸੀਗਾ, we enabled student to help him understand all the features which he need to further explain to the judges. ਤੇ ਇਹਨੇ ਬਹੁਤ ਅੱਛੇ ਤਰੀਕੇ ਨਾਲ ਉਹ ਪਾਰਟ ਨਿਭਾਇਆ, ਸਾਰੇ ਬਹੁਤ ਜ਼ਿਆਦਾ ਇੰਪ੍ਰੈਸ ਸੀਗੇ ਤੇ ਨੋ ਡਾਊਟ, ਨੋ ਵੰਡਰਸ, ਉਹ ਬੱਚਾ ਫਸਟ ਪ੍ਰਾਈਜ਼ ਲੈ ਕੇ ਆਇਆ। ਇਹ ਟਰੋਫੀ ਸਕੂਲ ਵਾਸਤੇ ਇਹ ਬੱਚਾ ਜਿੱਤ ਕੇ ਲੈ ਕੇ ਆਇਆ ਤੇ ਇਹ prize 5100 rupees competition prize he won for the school. So we are very impressed and he is a great motivating factor for remaining students. There are many students who are working on different projects in school, and in due course of time you will have those students also introduced to you. Thank you.